7 ਕਰੋੜ 32 ਲੱਖ ਰੁਪਏ ਦੀ ਲਾਗਤ ਨਾਲ ਕਾਨਵਾਂ ਤੋਂ ਫਰੀਦਾਨਗਰ ਸੜਕ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਦਾ ਉਦਘਾਟਨ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕੀਤਾ। ਉਹਨਾਂ ਕਿਹਾ ਕਿ ਇਸ ਵਾਰ ਇਸ ਸੜਕ ਨੂੰ 10 ਫੁੱਟ ਤੋਂ ਅਪਗ੍ਰੇਡ ਕਰਕੇ 16 ਫੁੱਟ ਚੌੜਾ ਬਣਾਇਆ ਜਾਵੇਗਾ, ਜਿਸ ਨਾਲ ਇਲਾਕੇ ਦੇ 25 ਪਿੰਡਾਂ ਦੀ ਚੱਲੀ ਆ ਰਹੀ ਮੰਗ ਅਤੇ ਸਮੱਸਿਆ ਦਾ ਹੱਲ ਹੋਵੇਗਾ। ਆਓ ਸੁਣਦੇ ਹਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਕੋਲੋਂ ਉਹਨਾਂ ਦੀ ਜ਼ੁਬਾਨੀ।
ਮੈਂ ਸਮਝਦਾ ਕਿ ਬੜਾ ਖੁਸ਼ੀ ਦਾ ਪਲ ਵੀ ਆ ਤੇ ਇੱਕ ਚਿਰ ਸਥਾਈ ਮੰਗ ਜਿਹੜੀ ਪਿਛਲੇ ਕਈ ਸਾਲਾਂ ਤੋਂ ਕਾਨਵਾਂ ਤੋਂ ਲੈ ਕੇ ਵਾਇਆ ਕੁੰਡੇ ਫਿਰੋਜ਼ਪੁਰ, ਸੈਦੋਵਾਲ, ਅਪ ਟੂ ਫਰੀਦਾਨਗਰ, ਚਸਮਾ ਜਕਰੋਰ, ਇਹ ਸੜਕ ਕਾਫੀ ਮੰਦੀ ਹਾਲਤ ਸੀਗੀ ਔਰ ਇਸ ਸੜਕ ਦੇ ਉੱਤੇ ਨਿਕਲਣਾ, ਆਣਾ ਜਾਣਾ ਬਹੁਤ ਔਖਾ ਸੀਗਾ। ਜਾਣੀ ਕਿ ਮੈਂ ਕਹਿ ਸਕਦਾ ਵੀ ਬੜੀ, ਜਿੱਦਾਂ ਕਹਿ ਲਓ ਤੁਸੀਂ ਵੀ ਇੱਕ ਲੋਕ ਤੰਗੀ ਚੋਂ ਗੁਜ਼ਰ ਰਹੇ ਸਨ। ਸੋ ਮੈਂ ਸ਼ੁਕਰੀਆ ਅਦਾ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਉਹਨਾਂ ਨੇ ਦੋ ਵੱਡੇ ਰੋਡ ਮੇਰੇ ਹਲਕੇ ਨੂੰ ਜਿਹੜੇ ਦਿੱਤੇ ਆ। ਇੱਕ ਤੇ ਜਿੱਥੇ ਅੱਜ ਆਪਾਂ ਖੜੇ ਆ ਪਿੰਡ ਚਸਮਾ ਜਕਰੋਰ ਦੇ ਅੰਦਰ, ਤੇ ਦੂਸਰਾ ਜਿਹੜਾ ਆ ਤਾਰਾਗੜ੍ਹ ਵਾਇਆ ਭਰਿਆਲੜੀ ਤੇ ਧੋਬੜਾ, ਉਹ ਵੀ ਮਤਲਬ ਲੰਬਾ ਰੋਡ ਹੈਗਾ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਇਹ ਜਿਹੜੀ ਸੜਕ ਹੈ, ਇਹ 10.5 ਕਿਲੋਮੀਟਰ ਲੰਬੀ ਹੈ ਔਰ ਪਹਿਲੋਂ ਇਹ 10 ਫੁੱਟ ਚੌੜੀ ਸੀਗੀ। ਸੋ ਇਹ ਹੁਣ 10.5 ਕਿਲੋਮੀਟਰ ਲੰਬੀ ਸੜਕ 10 ਫੁੱਟ ਚੌੜੀ ਦੀ ਥਾਂ ਹੁਣ ਇਹ 16 ਫੁੱਟ ਚੌੜੀ ਬਣ ਰਹੀ ਹੈ ਤੇ ਇਹਦੇ ਉੱਤੇ 7 ਕਰੋੜ 32 ਲੱਖ ਰੁਪਏ ਦੀ ਲਾਗਤ ਆਣੀ ਹੈ। ਸੋ ਮੈਂ ਸਮਝਦਾ ਕਿ ਮੇਰਾ ਖਿਆਲ ਹੈ ਵੀ ਲਗਭਗ 20 ਸਾਲਾਂ ਤੋਂ ਬਾਅਦ, ਪਿਛਲੀ ਕਾਂਗਰਸ ਦੀ ਸਰਕਾਰ ਵੀ ਆਈ ਇੱਥੇ, ਉਹਨਾਂ ਨੇ 5 ਸਾਲ ਮਤਲਬ ਕਾਫੀ ਟੁੱਟੀ ਹੋਈ ਸੜਕ ਹੋਣ ਦੇ ਬਾਵਜੂਦ ਵੀ ਧਿਆਨ ਨਹੀਂ ਦਿੱਤਾ। ਤੇ ਇਸ ਤੋਂ ਪਿਛਲੀ ਜਿਹੜੀ ਬੀਜੇਪੀ ਦੀ ਗਵਰਨਮੈਂਟ ਸੀ, ਉਹਦੇ ਅੰਦਰ ਵੀ ਲੋਕ ਨਰਕ ਭਰੀ ਜ਼ਿੰਦਗੀ ਜਿਹੜੀ ਆ ਬਤੀਤ ਕਰਦੇ ਰਹੇ ਆ। ਸੋ ਸੜਕਾਂ ਕਈ ਵਾਰੀ ਕਾਗਜ਼ਾਂ 'ਚ ਬਣ ਗਈਆਂ, ਕਈ ਵਾਰੀ ਮਤਲਬ ਲੋਕਾਂ ਦੀ ਅੱਖਾਂ 'ਚ ਘੱਟਾ ਪਿਆ, ਪਰ ਵਾਸਤਵ ਦੇ ਵਿੱਚ ਇਹ ਸੜਕ ਲੰਬੇ ਅਰਸੇ ਤੋਂ ਬਾਅਦ ਬਣ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਅੱਜ ਇਸ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ, ਬਲਾਕ ਪ੍ਰਧਾਨ, ਇਹਨਾਂ ਪਿੰਡਾਂ ਦੇ ਸਰਪੰਚ, ਪੰਚ ਸਾਹਿਬਾਨ ਤੇ ਸਮਸਤ ਸਾਡੇ ਅਧਿਕਾਰੀ ਸਾਹਿਬਾਨ ਜਿਹੜੇ ਆ ਉਹ ਇੱਥੇ ਅੱਜ ਆਏ ਆ। ਔਰ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਸੇ ਤਰ੍ਹਾਂ ਆਪਣੇ ਹਲਕੇ ਦੇ ਲੋਕਾਂ ਦੇ ਲਈ ਜਿਹੜੀਆਂ ਸੜਕਾਂ, ਬੇਸਿਕਲੀ ਸੜਕਾਂ ਸਾਨੂੰ ਮਿਲੀਆਂ ਹੀ ਵਿਰਾਸਤ 'ਚ ਬਹੁਤ ਮੰਦੀ ਹਾਲਤ 'ਚ ਹੈ। ਜਦੋਂ ਮੈਂ ਐਮਐਲਏ ਬਣਿਆ, ਪੰਜਾਬ ਸਰਕਾਰ ਬਣੀ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ, ਤੇ ਸੜਕਾਂ ਨਾਂ ਦੀ ਚੀਜ਼ ਹੀ ਕੋਈ ਨਹੀਂ ਸਾਡੇ ਹਲਕੇ ਦੇ ਅੰਦਰ। ਸੋ ਸਹਿਜੇ ਸਹਿਜੇ ਅਸੀਂ ਸੜਕਾਂ ਬਣਾਉਣ 'ਚ ਲੱਗੇ ਹਾਂ। ਸੋ ਇੱਕ ਉਚੇਚੇ ਤੌਰ ਤੇ ਅਸੀਂ ਧਿਆਨ ਰੱਖ ਰਹੇ ਹਾਂ। ਮੈਂ ਜਿਹੜੇ ਸੰਬੰਧਿਤ ਠੇਕੇਦਾਰ ਨੇ, ਜਿਹਨਾਂ ਨੇ ਸੜਕ ਬਣਾਉਣੀ ਹੈ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਅੱਜ ਲੋਕਾਂ ਦੀ ਹਾਜ਼ਰੀ 'ਚ ਵੀ ਇਹ 7 ਕਰੋੜ 32 ਲੱਖ ਰੁਪਏ ਦੇ ਵਿੱਚੋਂ ਅਸੀਂ ਕਿਸੇ ਕੋਲ ਚੁਆਨੀ ਨਹੀਂ ਲੈਣੀ। ਅਸੀਂ ਬਸ ਸੜਕ ਵਧੀਆ ਚਾਹੁੰਦੇ ਹਾਂ, ਸੜਕ ਵਧੀਆ ਬਣੇ ਔਰ ਲੋਕਾਂ ਨੂੰ ਕੋਈ ਘੱਟੋ ਘੱਟ 10-15 ਸਾਲ ਦੁਬਾਰਾ ਇਹ ਮੰਗ ਨਾ ਕਰਨੀ ਪਵੇ। ਇਹ ਸਾਡੀ ਉਹਨਾਂ ਨੂੰ ਅਪੀਲ ਵੀ ਆ ਔਰ ਸਾਨੂੰ ਆਸ ਵੀ ਆ ਵੀ ਉਹ ਚੰਗਾ ਕੰਮ ਕਰਨਗੇ। ਸੋ ਫਿਰ ਅੱਜ ਮੈਂ ਇਸ ਪਲ ਦੇ ਉੱਤੇ ਸਮਸਤ ਖੇਤਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ 7 ਕਰੋੜ 32 ਲੱਖ ਰੁਪਏ ਦੀ ਲਾਗਤ ਦੇ ਨਾਲ 10.5 ਕਿਲੋਮੀਟਰ ਲੰਬੀ ਤੇ 16 ਫੁੱਟ ਚੌੜੀ ਜਿਹੜੀ ਸੜਕ ਹੈ, ਉਹ ਪਹਿਲੀ ਵਾਰੀ ਇਸ ਇਲਾਕੇ ਦੇ ਵਿੱਚ ਮਤਲਬ ਜਿਹੜੀ ਉਹ ਬਣਨ ਲਈ ਮਤਲਬ ਜਿਹੜੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਆਪਣੇ ਹਲਕੇ ਦੇ ਅੰਦਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਾਂ ਕੁਝ ਸੜਕਾਂ ਦੇ ਨਿਰਮਾਣ ਕਾਰਜ ਸ਼ੁਰੂ ਕਰਾਵਾਂਗੇ। ਸੋ ਮੇਰੀ ਇਹ ਇੱਛਾ ਵੀ ਹੈ।